ਤਸਕ ਦਾ ਟਾਈਮ ਸੀ ਜਦਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੋਸ਼ ਆ ਗਿਆ ਇੱਕਦਮ ਬ੍ਰੇਕ ਮਾਰੀ ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ ਤੇ ਐਕਸੀਡੈਂਟ ਹੋ ਗਿਆ ਗੇ ਟਰੱਕ ਦੀ ਤੇ ਵਿੱਚ ਇੱਕ ਕਾਰ ਵੀ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਅਸੀਂ ਸਿੱਧਾ ਸਾਬ ਤੋਂ ਚਪੈਰਾ ਘੱਟ ਕੇ ਆ ਰਹੇ ਸੀਗੇ ਇਹ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੋਈ ਆ ਗਿਆ ਇੱਕਦਮ ਬ੍ਰੇਕ ਮਾਰੀ ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ ਤੇ ਜਾਣਾ ਕਿਤੇ ਤੁਸੀਂ ਜਲੰਧਰ ਜਲੰਧਰ ਜਾਂਦਾ ਕਿੰਨੇ ਕੁ ਦੀ ਗੱਲ ਹੈ 10 ਬੀਤੀ ਗੱਲ ਆ ਹਾਂ ਇਹ ਕਿੰਨੀ ਕਿਲੋ ਕਿੰਨੀ ਹੈ ਹੋ ਗਿਆ کافی ਰੁੱਕ ਕੇ ਜਾ ਕੇ ਵੀ ਹੋ ਗਿਆ 35 ਵਾਰੀਆਂ ਹੀ ਵਿੱਚ ਤਕਰੀਬਨ 20 ਕਿ ਜਣੇ ਹੋ ਗਏ ਹਾਂ ਵੀ ਕਬੀ ਇੱਕ ਜਣੇ ਹੋਣੇ ਜਾ ਕੇ ਹਾਂਜੀ ਥੋੜੇ ਕ ਵਿੱਚ ਗੰਭੀਰ ਵੀ ਹੋਏ ਆ ਠੀਕ ਥੋੜੇ ਕਿਦਾਂ ਦੇ ਜਿਹਨਾਂ ਨੂੰ ਨਹੀਂ ਵੀ ਲੱਗਿਆ ਜ਼ਖ਼ਮ ਐਸੀ ਬੱਸ ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਅੱਗੇ ਟਰੱਕ ਸੀ ਤੇ ਵਿੱਚ ਇੱਕਾਰਵਨਿਕ ਉਹਦੋਂ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਜੀ ਸਾਢੇ 10 ਵਜੇ ਦੀ ਗੱਲ ਜੀ ਵੀ ਕਿੱਥੇ ਜਾਣਾ ਸੀ ਅਸੀਂ ਲੁਧਿਆਣਾ ਜਾਣਾ ਸੀ ਲੁਧਿਆਣਾ ਜਾਣਾ ਸੀ ਕਿੰਨੇ ਮੈਂਬਰ ਹੀ ਤਾਂ ਰਿਹਾ ਸਾਡੇ ਨਾਲ ਤਾਂ 3 ਮੈਂਬਰ ਸੀ ਛੋਟਾ ਛੋਟੀ ਕੁੜੀਆ ਸੀ ਮਦਰ ਆਹੀ ਅੰਮ੍ਰਿਤਸਰੋਂ ਆ ਰਹੇ ਸੀ ਕਿੰਨੇ ਕੁ ਲੋਕਾਂ ਨੂੰ ਸਟਾਪ ਲਗੀ 35 ਜਨਨ ਨੂੰ ਸਟਾਪ ਵਜ ਗਿਆ ਗੰਭੀਰ ਕੇ ਗੰਭੀਰ ਸਟਾਪ ਵਜਿਆ ਮੇਰੇ ਵੀ ਸਟਿਚਸ ਆਏ ਆ ਅੱਛਾ ਸਿਚ ਜਾਇਆ ਸਭ ਨੇ ਇਹ ਗੱਲ ਬਾਤ ਹੋਈ ਆ ਜੀ ਇਹ ਟੂੜੀਆਂ ਦਾ ਕੋਪੀ ਉਹਨੇ ਗੱਡੀ ਬ੍ਰੇਕ ਦੇ ਦਿੱਤੀ ਕਿੱਥੋਂ ਹੁੰਦੇ ਹੀ ਬੱਸ ਅੰਮ੍ਰਿਤਸਰੋਂ ਯਾਨੀ ਜਾਣਾ ਕਿੱਥੇ ਜਲੰਧਰ ਨੂੰ ਤੇ ਕਿੰਨੇ ਕੁ ਵਜ ਦੀ ਗੱਲ ਹੈ ਇਹ 10 ਵਜ ਦੀ ਗੱਲ ਹੈ ਮਦਮ ਹੋਇਆ ਕਿ ਇੱਕਦਮ ਟੂੜੀ ਵਾਲਾ ਟਰੱਕ ਟੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗੱਡੀ ਮੈਂ ਟੂੜੀ ਉੱਤੇ ਖਲੋਤਾ ਹੀ ਨਹੀਂ ਦੇ ਉਹ ਖਲੋਤੇ ਨੇ ਸਵਾਰੀਆਂ ਸੋੜੀਆਂ ਵਿੱਚ ਨਿਕਲ ਗਏ ਸਵਾਰੀਆਂ ਸਵਾਰੀਆਂ ਕਿੰਨੀਆਂ ਨਾਲੇ ਸਵਾਰੀਆਂ ਪਰ 20-30 ਹੋਣੀਆਂ ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ 20 ਜਿਹੜੇ ਨੇ ਆਈ ਨੇ ਹੋਣੀਆਂ 20 ਜਾਨਾਂ ਉਹ ਗੰਭੀਰ ਚੁਕ ਨਹੀਂ ਦੀਆਂ ਨਹੀਂ ਜ਼ਿਆਦਾ ਨਹੀਂ ਇਹ ਬੱਲਾ ਬੱਲਾ ਤੇ ਮੂੰਹ ਮਾਤੇ ਗਿਆ ਇਹ ਅਸਰਦੇਵ ਸਿੰਘ ਅੱਛਾ ਕੀ ਅੱਜ ਬਾਸ ਐਕਸੀਡੈਂਟ ਕੋ ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ ਇਹ ਟਰੱਕ ਦੇ ਮਗਰ ਵਾਜ ਮਾਰੀ ਵਜ ਗਈ ਆ ਤੇ ਸਵਾਰੀਆਂ ਦੇ ਛਟਾ ਛਟਾ ਲੱਗਿਆ ਦੇਖਦੇ ਆ ਜੋ ਵਨਦੀ ਕਾਰਵਾਈ ਡਰ ਸਾਰੀਆਂ ਸਵਾਰੀਆਂ ਦੇ ਛਟਾ ਲੱਗੇ ਹਾਂਜੀ ਪਾਸ ਅਸੀਂ ਆਏ ਹਾਂ ਉਨ ਜਾ ਕੇ ਦੇਖਦੇ ਆ ਸਾਰਾ ਜੋ ਜੋ ਰਿਜ਼ਲਟ ਆਉਣਗੇ ਉਸ ਵੇ ਤੇ ਕਾਰਵਾਈ ਹੋ ਜੂਗੀ ਠੀਕ ਹੈ ਹਾਂਜੀ 3-10 ਕ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੋਸ਼ ਆ ਗਿਆ ਇੱਕਦਮ ਬ੍ਰੇਕ ਮਾਰੀ ਸਾਰੀਆਂ ਸਵਾਰੀਆਂ ਖਿਲਰ ਗਈਆਂ ਬਾਸ ਚ ਪਾਸ ਐਕਸੀਡੈਂਟ ਹੋ ਗਿਆ ਅੱਗੇ ਟਰੱਕ ਸੀ ਤੇ ਵਿੱਚ ਇੱਕ ਕਾਰ ਵੀ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਤੇ ਘੂਾਰੇ ਰਹੇ ਅਸੀਂ ਸਿੱਧਾ ਸਾਬ ਤੋਂ ਦੁਪਹਿਰਾ 깮ਟ ਕੇ ਆ ਰਹੇ ਸੀਗੇ ਤੇ 10 ਕ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੋਸ਼ ਆ ਗਿਆ ਇੱਕਦਮ ਬ੍ਰੇਕ ਮਾਰੀ ਸਾਰੀਆਂ ਸਵਾਰੀਆਂ ਖਿਲਰ ਗਈਆਂ ਬੱਸ ਤੇ ਜਾਣਾ ਕਿੱਥੇ ਤੁਹਾਨੂੰ ਜਲੰਧਰ ਜਲੰਧਰ ਜਾਣਾ ਹੈ ਜੀ ਕਿੰਨੇ ਵਜੇ ਦੀ ਗੱਲ ਹੈ 10 ਵਜੇ ਦੀ ਗੱਲ ਆ ਕਿੰਨੇ ਕਿਲੋ ਕਿੱਥੇ ਹੋ ਗਿਆ ਹੋ ਗਿਆ ਕਾਫੀ ਰੋਕ ਕੇ ਜਾ ਕੇ ਵੀ ਹੋ ਗਿਆ 35 ਵਾਰੀਆਂ ਹੀ ਵਿੱਚ ਤਕਰੀਬਨ 25 ਜਣੇ ਹੋ ਗਏ ਹਾਂ ਵੀ ਕਬੀ ਇੱਕ ਜਣੇ ਹੋਣੇ ਜਾ ਕੇ ਹਾਂਜੀ ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ ਠੀਕ ਥੋੜੇ ਕਿਦਾਂ ਦੇ ਜਿਹਨਾਂ ਨੂੰ ਨਹੀਂ ਵੀ ਲੱਗਿਆ ਜ਼ੱਟਾ ਐਸੀ ਬੱਸ ਚ ਜਾ ਰਹੇ ਸੀ ਤੇ ਬੱਸ ਐਕਸੀਡੈਂਟ ਹੋ ਗਿਆ ਅੱਗੇ ਟਰੱਕ ਹੀ ਤੇ ਵਿੱਚੇ ਕਾਰਬੋਨਿਕ ਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਨਾਲ ਐਕਸੀਡੈਂਟ ਹੋ ਗਿਆ ਕਿੰਨੇ ਕ ਵਜੇ ਕਿੰਨੇ ਕ ਵਜੇ ਦੀ ਗੱਲ ਜੀ ਸਾਢੇ 10 ਵਜੇ ਦੀ ਗੱਲ ਵੀ ਕਿੱਥੇ ਜਾਣਾ ਜੀ ਆਹੀ ਲੁਧਿਆਣਾ ਜਾਣਾ ਸੀ ਲੁਧਿਆਣਾ ਹੀ ਜਾਣਾ ਕਿੰਨੇ ਮੈਂਬਰ ਸੀ ਤੁਹਾਡੇ ਨਾਲ ਸਾਡੇ ਨਾਲ ਤਾਂ 3 ਮੈਂਬਰ ਸੀ ਛੋਟਾ ਛੋਟੀ ਕੁੜੀਆ ਸੀ ਮਦਰ ਆਹੀ ਅੰਮ੍ਰਿਤਸਰ ਆ ਰਹੇ ਸੀ ਕਿੰਨੇ ਕੁ ਲੋਕਾਂ ਨੂੰ ਸਟਾ ਲਗੀ 35 ਜਨਨ ਨੂੰ ਸਟਾ ਬਚ ਗਿਆ ਗੰਭੀਰ ਕੇ ਗੰਭੀਰ ਸਟਾ ਬਚ ਗਿਆ ਮੇਰੇ ਵੀ ਸਟਿਚਸ ਆਏ ਆ ਅੱਛਾ ਸਟਿਚਸ ਆਇਆ ਸਭ ਦਾ ਇਹ ਗੱਲਬਾਤ ਹੋਈ ਆ ਜੀ ਇਹ ਟੂੜੀ ਵਾਲਾ ਕੋਪੀ ਉਹਨੇ ਗੱਡੀ ਬ੍ਰੇਕ ਦੇ ਦਿੱਤੀ ਕਿੱਥੋਂ ਹੁੰਦੇ ਹੀ ਬੱਸ ਅੰਮ੍ਰਿਤਸਰੋਂ ਯਾਨੀ ਜਾਣਾ ਕਿੱਥੇ ਜਲੰਧਰ ਨੂੰ ਤੇ ਕਿੰਨੇ ਕੁ ਵਜੇ ਦੀ ਗੱਲ ਆ ਇਹ ਦਾਖ ਹੋਈ ਜਗਲ ਬੰਦਾ ਹੋਇਆ ਕਿ ਇੱਕਦਮ ਟੁੜੀ ਵਾਲਾ ਟਰੱਕ ਟੁੜੀ ਜਣ ਕਾਪੜੇ ਕੋਪੜੇ ਬ੍ਰੇਕ ਮਾਰਤੀ ਗੱਡੀ ਮੈਂ ਟੁੜੇ ਉੱਤੇ ਖਲੋਤਾ ਹੀ ਨਹੀਂ ਦੇ ਉਹ ਖਲੋਤੇ ਨੇ ਸਵਾਰੀਆਂ ਸੋੜੀਆਂ ਵਿੱਚ ਨਿਕਲਦੇ ਸਵਾਰੀਆਂ ਸਵਾਰੀਆਂ ਕਿੰਨੀਆਂ ਨਾਲੇ ਸਵਾਰੀਆਂ ਪਰ 20-30 ਹੋਣੀਆਂ ਕਿੰਨੀਆਂ ਸਵਾਰੀਆਂ ਸੱਟਾਂ ਲੱਗੀਆਂ ਵਿੱਚ 20 ਜਿਹੜੇ ਆਈ ਨੇ ਹੋਣੀਆਂ 20 ਜਾਨਾਂ ਥੋ ਗੰਭੀਰ ਚੁਕ ਨਹੀਂ ਦੀਆਂ ਨਹੀਂ ਜ਼ਿਆਦਾ ਨਹੀਂ ਇਹ ਬੱਲਾ ਬੱਲਾ ਤੇ ਮੂੰਹ ਮਾਤੇ ਗਿਆ ਇਹ ਅਸਰਦੇਵ ਹਲ ਸਿੰਘ ਅੱਛਾ ਜੀ ਅੱਜ ਆ ਬਾਸ ਐਕਸੀਡੈਂਟ ਕੋ ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ ਇਹ ਟਰੱਕ ਦੇ ਮਗਰ ਵਾਜ ਮਾਰੀ ਵਜ ਗਈ ਆ ਤੇ ਸਵਾਰੀਆਂ ਦੇ ਛਟਾ ਛਟਾ ਲੱਗਿਆ ਦੇਖਦੇ ਆ ਜੋ ਵਣਦੀ ਕਾਰਵਾਈ ਟ੍ਰੈਕ ਸਾਰੀਆਂ ਦੇ ਸਵਾਰੀਆਂ ਦੇ ਛਟਾ ਲੱਗੇ ਹਾਂਜੀ ਪਾਸ ਅਸੀਂ ਆਏ ਹਾਂ ਉਨ ਜਾ ਕੇ ਦੇਖਦੇ ਆ ਸਾਰਾ ਜਿਵੇਂ ਜੋ ਰਿਜ਼ਲਟ ਆਉਣਗੇ ਉਸ ਵੇ ਤੇ ਕਾਰਵਾਈ ਹੋ ਜੂਗੀ ਠੀਕ ਹੈ ਹਾਂਜੀ